ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਆਪਾਂ ਨਾ ਬਸ ਅੱਜ ਕੰਮਾਂ ਤੋਂ ਤਾਂ ਫ੍ਰੀ ਹੋ ਗਏ ਸੀਗੇ। ਕੱਲ੍ਹ ਮੈਂ ਵੀ ਵੀਡੀਓ ਵੀ ਬਣਾ ਲਈ ਸੀ ਮੰਡੇ ਨੂੰ। ਪਤਾ ਨਹੀਂ ਮੰਡੇ ਦੀ ਸ਼ਾਮ ਨੂੰ ਮੇਰਾ ਖਿਆਲ ਪਿੰਦਰ ਦੇ ਹੱਥ 'ਚੋਂ ਫੋਨ ਆ ਜਿਹੜਾ ਉਹ ਡਿੱਗ ਗਿਆ ਤੇ ਉਹਦੀ ਨਾ ਮੇਰੇ ਫੋਨ ਦੀ ਮੇਰੀ ਵੀਡੀਓ ਵੀ ਅਪਲੋਡ ਤੇ ਲਾਈ ਹੋਈ ਸੀ ਰੱਖੜੀਆਂ ਵਾਲੀ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਫੋਨ ਦਿਖਾ ਦਿੰਦੀ ਹਾਂ। ਇੱਦਾਂ ਆਪਣੀ ਸਕਰੀਨ ਹੈ ਜਿਹੜੀ ਅੱਧੀ ਹੋ ਗਈ, ਇਹਦਾ ਲੌਕ ਨਹੀਂ ਖੁੱਲ੍ਹ ਰਿਹਾ ਫੋਨ ਨਾਲ। ਤੇ ਵੀਡੀਓ ਪ੍ਰਾਈਵੇਟ ਕੀਤੀ ਹੋਈ ਆਪਣੀ, ਦੂਜੇ ਚੈਨਲ ਫੋਨ ਤੇ ਖੁੱਲ੍ਹਿਆ ਹੋਇਆ ਸੀ, ਉਹਦੇ ਵਿੱਚ ਫੋਟੋਆਂ ਵਗੈਰਾ ਨਹੀਂ ਹੈਗੀਆਂ ਆਪਣੇ ਕੋਲੇ ਥੰਬਨੇਲ ਲਾਉਣ ਨੂੰ, ਇਸ ਕਰਕੇ ਵੀਡੀਓ ਪ੍ਰਾਈਵੇਟ ਹੈ ਆਪਣੀ। ਇੱਦਾਂ ਇਹਦਾ ਲੌਕ ਨਹੀਂ ਖੁੱਲ੍ਹ ਰਿਹਾ, ਇਹ ਇੱਕ ਸਾਈਡ ਵਾਲੀ ਟੱਚ ਹੈ ਜਿਹੜੀ ਇਹ ਖਰਾਬ ਹੋ ਗਈ, ਹੁਣ ਇਹਨੂੰ ਆਪਾਂ ਠੀਕ ਕਰਾਉਣਾ ਪੈਣਾ। ਤੇ ਜਿਹੜਾ ਅੱਜ ਸਾਡੇ ਤੇ ਬਹੁਤ ਗ੍ਰਹਿ ਡਿੱਗਿਆ ਹੋਇਆ, ਜਿਹੜਾ ਸਾਡਾ ਦੂਸਰਾ ਫੋਨ ਹੈ ਕਸਟਮਰ ਵਾਲਾ ਜੀ, ਉਹ ਵੀ ਬੰਦ ਪਿਆ। ਸਵੇਰ ਰਾਤ ਵਧੀਆ ਚੱਲਦਾ ਚੱਲਦਾ ਧਰਿਆ, ਮੈਂ ਚਾਰਜ ਵੀ ਕਰ ਲਿਆ, ਇਹ ਵੀ ਨਹੀਂ ਖੁੱਲ੍ਹ ਰਿਹਾ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਤੇ ਦੋਨੋਂ ਫੋਨ ਨੇ ਜਿਹੜੇ ਖੜ੍ਹੇ ਨੇ, ਕੰਮ ਜਮ੍ਹਾਂ ਹੋ ਗਿਆ, ਵੀਡੀਓ ਵੀ ਨਹੀਂ ਅਪਲੋਡ ਹੋ ਰਹੀ। ਮੈਂ ਇੰਨੀ ਵਧੀਆ ਵੀਡੀਓ ਬਣਾਈ ਸੀ ਸੂਟਾਂ ਦੀ ਨਵਿਆਂ ਦੀ, ਕੀ ਕਰੀਏ ਜੀ। ਚਲੋ ਜੀ ਅੱਜ ਇਹਨਾਂ ਨੂੰ ਠੀਕ ਕਰਾਉਂਦੇ ਹਾਂ। ਦੋਨੇ ਫੋਨ ਖਰਾਬ ਹੋ ਗਏ, ਕਿੰਨਾ ਔਖਾ ਹੋ ਜਾਂਦਾ ਫੋਨਾਂ ਬਿਨਾਂ, ਸਾਰੇ ਕੰਮ ਰੁਕ ਜਾਂਦੇ ਨੇ। ਉਸ ਤੋਂ ਬਾਅਦ ਰਾਤ ਨੂੰ ਸਾਡੀ ਮੱਝ ਖੁੱਲ੍ਹ ਗਈ, ਸਾਰੀ ਮੱਛਰਦਾਨੀ ਪਾੜਤੀ। ਬਹੁਤ ਜ਼ਿਆਦਾ ਕੱਲ੍ਹ ਹੋਇਆ ਮੈਨੂੰ ਇੰਨਾ ਸਾਰੀ ਰਾਤ ਟੈਨਸ਼ਨ 'ਚ ਨੀਂਦ ਨਹੀਂ ਆਈ। ਨੀਂਦ ਇਸ ਕਰਕੇ ਨਹੀਂ ਕਿ ਮੇਰੀ ਇੰਨੀਆਂ ਅਪਲੋਡ ਇੰਨੀਆਂ ਜ਼ਿਆਦਾ ਵੀਡੀਓ ਬਣਾਈਆਂ ਹੋਈਆਂ ਸੀ, ਅੱਠ ਦਿਨ ਹੋ ਗਏ, ਤੁਹਾਨੂੰ ਵੀ ਪਤਾ ਵੀ ਆਪਣੇ ਪ੍ਰੋਗਰਾਮ ਸੀਗੇ, ਉਹਨਾਂ ਦੀਆਂ ਸਾਰੀਆਂ ਵੀਡੀਓ ਪਈਆਂ ਨੇ ਹਜੇ ਅਪਲੋਡ ਕਰਨ ਵਾਲੀਆਂ। ਤੇ ਇਸ ਕਰਕੇ ਮੈਨੂੰ ਐਂ ਸੀ ਵੀ ਜੇ ਫੋਨ ਨਾ ਚੱਲਿਆ ਮੇਰੀਆਂ ਸਾਰੀਆਂ ਵੀਡੀਓ ਨੇ ਜਿਹੜੀਆਂ ਬੇਕਾਰ ਹੋ ਜਾਣਗੀਆਂ, ਹੈ ਨਾ। ਇੰਨੀ ਮਿਹਨਤ ਦੇ ਨਾਲ ਮੈਨੂੰ ਅੱਠ ਦਿਨ ਹੋ ਗਏ ਘਰੋਂ ਵੀ ਕਦੇ ਕਿਧਰੇ ਵਗ ਗਏ, ਕਦੇ ਕਿਧਰੇ ਵਗ ਗਏ, ਇੰਨੀ ਖਿੱਚਤਾਣੀ ਦੇ ਨਾਲ ਜਿਹੜਾ ਆਪਾਂ ਕੰਮ ਕਰ ਰਹੇ ਹਾਂ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਇਹ ਨਾ ਕਹੋ ਵੀ ਸਾਡਾ ਕੋਈ WhatsApp ਤੇ ਮੈਸੇਜ ਨਹੀਂ ਸੀਨ ਕਰ ਰਹੇ ਜਾਂ ਸਾਡਾ ਕੋਈ ਫੋਨ ਨਹੀਂ ਚੱਕ ਰਹੇ। ਆਪਣੇ ਦੋਨੋਂ ਫੋਨ ਅੱਜ ਡੈੱਡ ਪਏ ਨੇ। ਰਿਕੁਐਸਟ ਹੈ ਜੀ, ਮੈਂ ਤੁਹਾਨੂੰ ਇਸੇ ਲਈ ਇੰਨਾ ਕੁ ਮੈਸੇਜ ਦੇਣ ਲਈ ਮੈਂ ਵੀਡੀਓ ਬਣਾਈ ਹੈ ਇਹ। ਹੋ ਸਕਦਾ ਵੀ ਸ਼ਾਮ ਤੱਕ ਇਹ ਠੀਕ ਹੋ ਜਾਣ, ਜੇ ਨਾ ਹੋਏ ਤਾਂ ਜਦੋਂ ਠੀਕ ਹੋਏ ਜੀ ਆਪਾਂ ਉਦੋਂ ਵੀਡੀਓ ਅਪਲੋਡ ਕਰਾਂਗੇ। ਪਲੀਜ਼ ਤੁਸੀਂ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਤਿ ਸ਼੍ਰੀ ਅਕਾਲ।